ਆਹ ਤੇਰਾਂ ਸਾਲ ਦੀ ਬੱਚੀ ਨਾਲ ਜੋ ਜਲੰਧਰ ਵਿੱਚ ਹਰਕਤ ਹੋਈ ਹੈ, ਉਸ ਬਾਰੇ ਸੁਣ ਕੇ ਤੁਹਾਡੇ ਪਹਿਲਾਂ ਹੀ ਰੋਂਗਟੇ ਖੜ੍ਹੇ ਹੋ ਗਏ ਹੋਣੇ। ਅਤੇ ਹੁਣ ਤੁਹਾਨੂੰ ਇਹ ਗੱਲ ਦੱਸਾਂਗੇ ਕਿ ਇਹੋ ਜਿਹੀ ਹਰਕਤਾਂ ਕਿਉਂ ਕੀਤੀਆਂ। ਇਹ ਖੁਲਾਸਾ ਹੁਣੇ-ਹੁਣੇ ਇੱਕ ਨਿਊਜ਼ ਚੈਨਲ ਤੋਂ ਸਾਹਮਣੇ ਆਇਆ ਹੈ। ਅਸੀਂ ਜਾਣਕਾਰੀ ਪ੍ਰਾਪਤ ਕੀਤੀ ਹੈ ਸਾਡੇ ਰਿਪੋਰਟਰਾਂ ਤੋਂ ਵੀ ਕਿ ਹੁਣ ਉਹ ਪਹਿਲਾਂ ਦੇ ਹਾਲਾਤ ਕਿਵੇਂ ਸੀ ਉਸ ਦੇ। ਉਹਨਾਂ ਨੇ ਦੱਸਿਆ ਕਿ ਉਹ ਆਪਣੀ ਬੇਟੀ, ਆਪਣੀ ਸਗੀ ਬੇਟੀ 'ਤੇ ਹੀ ਨਜ਼ਰ ਰੱਖਦਾ ਸੀ, ਇਹੋ ਜਿਹੀ ਭਿਆਨਕ ਨਜ਼ਰ ਰੱਖਦਾ ਸੀ। ਉਸ ਦਾ ਪਰਿਵਾਰ ਵੀ ਉਸ ਦੇ ਨਾਲ ਨਹੀਂ ਰਹਿੰਦਾ ਸੀ। ਅਜਿਹਾ ਕੀ ਕਿਉਂ ਸੀ, ਉਸ ਦੀ ਸੋਚ ਇੰਨੀ ਮਰ ਕਿਉਂ ਚੁੱਕੀ ਸੀ, ਉਹ ਇਨਸਾਨ ਇੱਦਾਂ ਦਾ ਕਿਉਂ ਸੀ? ਉਂਝ ਤਾਂ ਉਹ ਕਹਿ ਰਹੇ ਨੇ ਕਿ ਉਹ ਅੰਮ੍ਰਿਤਧਾਰੀ ਸੀ, ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਵੀ ਅਜਿਹਾ ਇਨਸਾਨ ਉਹ ਕਿਉਂ ਬਣਿਆ? ਕੀ ਉਸ ਦੇ ਨਾਲ, ਉਸ ਇਨਸਾਨ ਨਾਲ ਕੋਈ ਧੋਖਾ ਹੋਇਆ ਜਾਂ ਫਿਰ ਉਸ ਦੀ ਮਾਨਸਿਕ ਸਥਿਤੀ ਹੀ ਬਦਲ ਗਈ ਸੀ ਮੋਬਾਇਲ ਦੇਖ ਕੇ, ਟੀ ਵੀ ਦੇਖ ਕੇ ਜਾਂ ਕੁਝ ਇਹੋ ਜਿਹੇ ਯਾਰ ਦੋਸਤਾਂ ਵਿੱਚ ਰਹਿ ਕੇ, ਇਹੋ ਜਿਹੀ ਸੰਗਤ ਵਿੱਚ ਰਹਿ ਕੇ? ਆਖਰਕਾਰ ਹੋਇਆ ਕੀ ਸੀ, ਇਹ ਤਾਂ ਉੱਥੋਂ ਦਾ ਪਰਿਵਾਰ ਹੀ ਜਾਣਦਾ ਹੈ ਜਾਂ ਉੱਥੋਂ ਦੇ ਲੋਕ ਹੀ ਜਾਣਦੇ ਨੇ। ਪਰ ਇਹ ਗੁਆਂਢੀ ਭਾਈ ਦੱਸ ਰਹੇ ਸੀ ਕਿ ਇਹ ਪਹਿਲਾਂ ਵੀ ਇੱਦਾਂ ਹੀ ਸਿਸਟਮ ਸੀ ਇਹਨਾਂ ਦੇ ਘਰ, ਇਹਨਾਂ ਦੇ ਘਰ ਕਲੇਸ਼ ਹੁੰਦਾ ਰਹਿੰਦਾ ਸੀ। ਇਹਦੀ ਘਰ ਵਾਲੀ ਛੇ ਛੇ ਮਹੀਨੇ ਆਪਣੇ ਘਰੇ ਚਲੀ ਜਾਂਦੀ ਸੀ। ਹੁਣ ਦੱਸੋ ਇਹੋ ਜਿਹੇ ਲੋਕਾਂ ਦਾ ਕੀ ਕਰੀਏ? ਕੀ ਹਾਲਾਤ ਸੀ? ਕੀ ਇਸ ਗੁਆਂਢ ਪੁਣੇ ਵਿੱਚ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਅਸਲ ਵਿੱਚ ਇਹੋ ਜਿਹਾ ਹੀ ਸੀ, ਜਾਂ ਗੁਆਂਢ ਪੁਣੇ ਵਿੱਚ ਇਹੋ ਜਿਹੇ ਯਾਰ ਦੋਸਤ ਮਿੱਤਰ ਨਹੀਂ ਸੀ ਜੋ ਇਸ ਨੂੰ ਸਮਝਾ ਸਕਣ ਤਾਂ ਕਿ ਇਹਨਾਂ ਦਾ ਕਲੇਸ਼ ਦੂਰ ਹੁੰਦਾ? ਕਲੇਸ਼ ਦੂਰ ਹੁੰਦਾ ਤਾਂ ਆਦਮੀ ਸੰਤੁਸ਼ਟ ਰਹਿੰਦਾ, ਸੰਤੁਸ਼ਟ ਰਹਿੰਦਾ ਤਾਂ ਇਹੋ ਜਿਹੀ ਗਲਤੀ ਹੀ ਨਹੀਂ ਕਰਨਾ ਸੀ ਉਹ। ਆਪਣਾ ਵਿੱਚ ਵੀ ਕੋਈ ਨਾ ਕੋਈ ਕਮੀ ਹੈ ਦੋਸਤੋ। ਆਪਾਂ ਨੂੰ ਇਹ ਦੇਖਣਾ ਪਵੇਗਾ ਕਿ ਆਪਣੇ ਕਰਵਾ ਘਰ ਪਰਿਵਾਰ ਦੇ ਨੇੜੇ ਤੇੜੇ ਹੋ ਕੀ ਰਿਹਾ ਹੈ ਅਤੇ ਕਿਉਂ ਹੋ ਰਿਹਾ ਹੈ। ਆਪਾਂ ਉਹਨਾਂ ਚੀਜ਼ਾਂ 'ਤੇ ਨਜ਼ਰ ਹੀ ਨਹੀਂ ਰੱਖਦੇ ਅਤੇ ਅਜਿਹੀਆਂ ਘਟਨਾ ਹੋ ਜਾਂਦੀਆਂ ਨੇ, ਫਿਰ ਉਸੇ ਬੰਦੇ ਨੂੰ ਮਾੜਾ ਦੱਸਣ ਲੱਗ ਜਾਂਦੇ ਹਨ। ਸਾਨੂੰ ਜਾਂਚ ਪਰਖ ਦੀ ਲੋੜ ਹੈ ਕਿ ਉਹ ਬਦਲਣ ਦੀ ਕੋਸ਼ਿਸ਼ ਕੀਤੀ ਉਸ ਨੇ ਜਾਂ ਫਿਰ ਇਨਸਾਨ ਹੀ ਬੇਕਾਰ ਸੀ। ਇਹ ਤਾਂ ਉੱਥੋਂ ਦੀ ਲੋਕਾਂ ਜਾਂ ਉੱਥੋਂ ਦੀ ਫੈਮਿਲੀ ਨੂੰ ਪਤਾ ਹੈ, ਪਰ ਹੁਣ ਜੋ ਉਹਨੇ ਹਰਕਤ ਕੀਤੀ ਹੈ ਤਾਂ ਸਜ਼ਾ ਦੇਣੀ ਤਾਂ ਬਣਦੀ ਹੈ। ਧੰਨਵਾਦ ਦੋਸਤੋ, ਅਗਲੀ ਜਾਣਕਾਰੀ ਫਿਰ ਲੈ ਕੇ ਹਾਜ਼ਰ ਹੋਵਾਂਗੇ। ਰੱਬ ਰਾਖਾ।